ਜੀ ਅੱਜ ਪਿੰਡ ਉਮਰਪੁਰਾ ਵਿੱਚ ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਉਮਰਪੁਰਾ ਪਿੰਡ ਵੱਲੋਂ ਮੇਨ ਰੋਡ ਸਗਾਵਾਂ ਤੋਂ ਨਾਲਾ ਰੋਡ ਤੇ ਲੰਗਰ ਲਗਾਇਆ ਗਿਆ। ਇਹਨਾਂ ਨੂੰ ਪੁੱਛਿਆ ਸੀਗਾ, ਇਹ ਕਹਿ ਰਹੇ ਸਾਨੂੰ ਬਹੁਤ ਜ਼ਿਆਦਾ ਅੱਜ ਦੇ ਦਿਨ ਤੇ ਬਹੁਤ ਖੁਸ਼ੀ ਹੈ, ਬਹੁਤ ਵੱਡੀ ਸਾਨੂੰ ਆਪਾਂ ਖੁਸ਼ੀ ਦਾ ਇਜ਼ਹਾਰ ਕੀਤਾ, ਲੰਗਰ ਲਾਇਆ। ਤੇ ਗੱਲ ਕਰਦੇ ਹਾਂ ਇਹਨਾਂ ਦੇ ਸੇਵਾਦਾਰਾਂ ਨਾਲ, ਕੀ ਕਹਿਣਾ ਚਾਹੁੰਦੇ ਨੇ। ਗੱਲ ਕਰਦੇ ਹਾਂ ਜੀ ਪ੍ਰਧਾਨ ਜਸਪਾਲ ਸਿੰਘ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਤੇਜਪਾਲ ਸਿੰਘ ਸਰ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਰਾਜਾ।
ਸਰ, ਕੀ ਕਹਿਣਾ ਚਾਹੋਗੇ?
ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਸਮੂਹ ਸਾਧ ਸੰਗਤ ਨੂੰ, ਸਮੂਹ ਪੰਜਾਬੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਬਹੁਤ ਹੀ ਖੁਸ਼ੀ ਦਾ ਇਜ਼ਹਾਰ ਕਰਦਾ ਕਿ ਜੋ ਸੰਗਤ ਹੈ ਉਹਨਾਂ ਨੇ ਉਮਰਪੁਰਾ ਸ਼ਹਿਰ ਵਿੱਚ ਜੋ ਲੰਗਰ ਲਾਇਆ ਹੈ, ਜੋ ਸੰਗਤਾਂ ਆ ਜਾ ਰਹੀਆਂ, ਲੰਗਰ ਛਕ ਰਹੀਆਂ ਤੇ ਪ੍ਰਭੂ ਦੀ ਸੇਵਾ ਕਰ ਰਹੀਆਂ ਨੇ।
ਤੇ ਸਰ, ਇੱਕ ਉਹ ਜਿਹੜੇ ਆਪਣੇ ਪ੍ਰਧਾਨ ਦਿੱਲੀ ਤੇ ਬੈਠੇ ਨੇ ਜਾ ਕੇ, ਇੰਨੀਆਂ ਯੂਨੀਅਨਾਂ ਬੈਠੀਆਂ, ਪ੍ਰਧਾਨ ਸਾਹਿਬ ਬੈਠਾ, ਕਿਸਾਨ ਬੈਠੇ ਆਪਣੇ ਵੀਰ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਸਾਰਾ ਮੀਡੀਆ, ਸਾਰੀ ਦੁਨੀਆ, ਜੋ ਦੇਸ਼ ਵਿਦੇਸ਼ਾਂ ਦੇ ਲੋਕ ਨੇ, ਸਾਰਿਆਂ ਦੀ ਉਸ ਪਾਸੇ ਧਿਆਨ ਆ ਕਿ ਜੋ ਕਿਸਾਨ, ਮਜ਼ਦੂਰ, ਵਪਾਰੀ ਵਰਗ ਹੈ, ਉਹਦੇ ਨਾਲ ਜਿਹੜੀ ਮੋਦੀ ਸਰਕਾਰ ਹੈ, ਉਹ ਬਹੁਤ ਵੱਡਾ ਧੱਕਾ ਕਰ ਰਹੀ ਹੈ ਔਰ ਕਿਸਾਨ ਬੱਚਿਆਂ ਸਮੇਤ, ਆਪਣੇ ਆਪਣੇ ਘਰ ਵਾਲਿਆਂ ਸਮੇਤ ਉੱਥੇ ਸੜਕਾਂ ਦੇ ਉੱਤੇ ਇੰਨੀ ਠੰਡ ਦੇ ਵਿੱਚ ਰੁਲ ਰਹੇ ਆ ਔਰ ਜਿਹੜੀ ਸਰਕਾਰ ਆ, ਉਹਨਾਂ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ, ਸਗੋਂ ਕੋਈ ਨਾ ਕੋਈ ਨਵੇਂ ਤੋਂ ਨਵਾਂ ਬਹਾਨਾ ਬਣਾ ਕੇ ਤੇ ਕੋਈ ਨਾ ਕੋਈ ਟਾਈਮ ਪਾਸ ਕਰ ਰਹੀ ਆ ਤੇ ਕੋਈ ਵੀ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ। ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੋ ਰਿਹਾ ਤੇ ਬਹੁਤ ਹੀ ਮੁਸੀਬਤ ਦੇ ਵਿੱਚ ਫਸੇ ਆ। ਮੈਂ ਚਾਹੁੰਦਾ ਕਿ ਉਹਨਾਂ ਦਾ ਹੱਲ ਜਿਹੜਾ ਜਲਦੀ ਤੋਂ ਜਲਦੀ ਹੋਵੇ। ਇਸ ਵੇਲੇ ਪਰਮਾਤਮਾ ਹੀ ਆ ਜਿਹੜੀ ਉਹਨਾਂ ਦੀ ਸਹਾਰਾ ਆ, ਸਰਕਾਰ ਉਹਨਾਂ ਦਾ ਕੋਈ ਸਹਾਰਾ ਨਹੀਂ।
ਇਹ ਸਨ ਜੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਤੇਜਕੁਮਾਰ ਸਿੰਘ ਜੀ। ਠੀਕ ਠਾਕ।
ਹੁਣ ਜਸਤਰਵਾਲ ਤੋਂ ਉਮਰਪੁਰਾ, ਕੋਠੀਆਂ, ਕੋਟਲੀ ਛੱਕਾ, ਜੱਜੇ, ਮਹਿਮਦਪੁਰਾ, ਸੌੜੀਆਂ, ਤੱਲੇ, ਪਚਾਦੇ, ਸ਼ਾਹਪੁਰ ਤੋਂ ਹੁੰਦੀ ਹੋਈ ਫਿਰ ਸੈਕਰਡ ਹਾਰਟ ਚਰਚ ਕੜਿਆਲ ਵਿੱਚ ਐਂਡ ਹੋਏਗੀ।
ਹਾਂਜੀ ਫਾਦਰ ਸਾਹਿਬ, ਅੱਜ ਖੁਸ਼ੀ ਦਾ ਦਿਹਾੜਾ ਜੀ ਬਹੁਤ।
ਅੱਜ ਜਿਵੇਂ ਕਿ ਪੂਰੇ ਸੰਸਾਰ ਦੇ ਵਿੱਚ ਵੱਡੇ ਦਿਨ ਦਾ ਜਿਹੜਾ ਤਿਉਹਾਰ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਕਾਰਨ ਅਸੀਂ ਕੜਿਆਲ ਪੈਰਿਸ਼, ਸੈਕਰਡ ਹਾਰਟ ਪੈਰਿਸ਼ ਕੜਿਆਲ, ਸੈਂਟ Mary's parish ਕੋਠੀਆਂ ਦੀ ਕਲੀਸਿਆ ਮਿਲ ਕੇ ਇਹ ਸ਼ੋਭਾ ਯਾਤਰਾ ਕਰ ਰਹੇ ਹਨ, ਤਾਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਪਿਆਰ, ਸ਼ਾਂਤੀ ਦਾ ਜਿਹੜਾ ਮੈਸੇਜ ਹੈ, ਸੰਦੇਸ਼ ਹੈ, ਉਹ ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਦੇ ਸਕੀਏ। ਪ੍ਰਭੂ ਯਿਸੂ ਮਸੀਹ ਅੱਜ ਤੋਂ 2020 ਸਾਲ ਪਹਿਲੇ ਇਸ ਦੁਨੀਆ ਦੇ ਉੱਤੇ ਆਇਆ। ਪਿਤਾ ਪਰਮੇਸ਼ਰ ਨੇ ਸੰਸਾਰ ਦੇ ਨਾਲ ਇੰਨਾ ਪਿਆਰ ਕੀਤਾ, ਉਹਨੇ ਆਪਣਾ ਇੱਕੋ ਇੱਕ ਪੁੱਤਰ ਇਸ ਦੁਨੀਆ ਦੇ ਉੱਤੇ ਭੇਜਿਆ। ਪੁੱਤਰ ਨੇ ਮਾਨਵ ਜਾਤੀ ਨੂੰ ਪ੍ਰੇਮ ਕਰਦੇ ਹੋਏ, ਪਿਆਰ ਕਰਦੇ ਹੋਏ ਆਪਣੇ ਜੀਵਨ ਨਿਛਾਵਰ ਕਰ ਦਿੱਤੇ। ਪ੍ਰਭੂ ਯਿਸੂ ਕਹਿੰਦਾ, ਮੈਂ ਸੇਵਾ ਕਰਾਉਣ ਲਈ ਨਹੀਂ ਆਇਆ, ਸੇਵਾ ਕਰਨ ਲਈ ਆਇਆ। ਤੇ ਸੇਵਾ ਕਰਦੇ ਕਰਦੇ ਉਹਨੇ ਮਾਨਵ ਜਾਤੀ ਨੂੰ ਆਪਣੀ ਬਲਿਦਾਨ ਦਿੱਤਾ ਹੈ। ਤੇ ਅਸੀਂ ਉਸੇ ਹੀ ਪਿਆਰ ਨੂੰ ਜਿਹੜਾ ਉਹਨੇ ਅੱਜ ਤੋਂ 2020 ਸਾਲ ਮਾਨਵ ਜਾਤੀ ਨੂੰ ਦਿਖਾਇਆ ਹੈ, ਉਸ ਦੀ ਯਾਦਗਿਰੀ ਮਨਾ ਰਹੇ ਹਾਂ ਤੇ ਨਾਲੇ ਉਹਨਾਂ ਦਾ ਬਰਥਡੇ ਮਨਾ ਰਹੇ ਹਾਂ। ਅਤੇ ਅਸੀਂ ਪੂਰੀ ਇਹ ਕੋਠੀਆਂ ਪੈਰਿਸ਼ ਅਤੇ ਕੜਿਆਲ ਪੈਰਿਸ਼ ਦੀ ਤਮਾਮ ਕਲੀਸਿਆ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦੇ ਰਹੇ ਹਾਂ ਇਸ ਸ਼ੋਭਾ ਯਾਤਰਾ ਦੇ ਦੁਆਰਾ।
ਸਰ, ਇੱਕ ਜਿਹੜਾ ਦਿੱਲੀ ਧਰਨੇ ਤੇ ਕਿਸਾਨ ਵੀਰ ਬੈਠੇ ਸਾਰੇ ਟੋਟਲੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਉਹਨਾਂ ਕਿਸਾਨਾਂ ਦੇ ਨਾਲ ਹਾਂ। ਸਾਡਾ ਰੋਮਨ ਕੈਥੋਲਿਕ ਪੂਰੇ ਕ੍ਰਿਸਚੀਅਨਸ ਉਹਨਾਂ ਦੀ ਸਪੋਰਟ ਦੇ ਵਿੱਚ ਹੈ। ਉਹਨਾਂ ਦੇ ਲਈ ਅਸੀਂ ਪ੍ਰਾਰਥਨਾ ਕਰ ਰਹੇ ਹਾਂ, ਦੁਆਵਾਂ ਕਰ ਰਹੇ ਹਾਂ ਕਿ ਮੋਦੀ ਸਰਕਾਰ ਉਹਨਾਂ ਦੇ ਨਾਲ ਨਿਆਂ ਕਰਨ, ਉਹਨਾਂ ਦੇ ਨਾਲ ਜਸਟਿਸ ਕਰਨ ਤੇ ਉਹਨਾਂ ਨੂੰ ਜੋ ਉਹਨਾਂ ਦੇ ਹੱਕ ਬਣਦੇ ਨੇ, ਉਹ ਜਿਸ ਵਾਸਤੇ ਗਏ ਨੇ, ਉਹਨਾਂ ਨੂੰ ਸੁਣਨ ਤੇ ਉਹਨਾਂ ਦੀ ਪ੍ਰੋਬਲਮ ਨੂੰ ਹੱਲ ਕਰਨ। ਅਸੀਂ ਉਹਨਾਂ ਦੇ ਨਾਲ ਹਾਂ।
ਜਿਹੜੇ ਲੈਂਦੇ ਉਹਦਾ ਨਾਮ ਉਹ ਕਦੇ ਨਾ ਤੋੜਦੇ, ਐਵੇਂ ਤਾਂ ਨੀ ਲੋਕੀ ਯਿਸੂ ਨੂੰ ਤੋੜਦੇ, ਐਵੇਂ ਤਾਂ ਨੀ ਲੋਕੀ ਯਿਸੂ ਨੂੰ ਤੋੜਦੇ, ਐਵੇਂ ਤਾਂ ਨੀ ਲੋਕੀ ਨਾਸਰੀ ਨੂੰ ਤੋੜਦੇ।
ਅਸੀਂ ਖੁਦਾਵੰਦ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ, ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਇੱਕ ਕੁਆਰੀ ਗਰਭਵਤੀ ਹੋਏਗੀ, ਉਹ ਇੱਕ ਪੁੱਤਰ ਨੂੰ ਜਨਮ ਦੇਵੇਗੀ, ਉਸ ਦਾ ਨਾਮ ਯਿਸੂ ਰੱਖਣਾ, ਉਹ ਆਪਣੇ ਮੰਨਣ ਵਾਲਿਆਂ ਨੂੰ ਪਾਪਾਂ ਤੋਂ ਨਿਜਾਤ ਦੇਵੇਗਾ। ਸੱਚਮੁੱਚ ਅੱਜ ਦੇ ਦਿਨ ਉਹ ਮੁਕਤੀ ਦਾਤਾ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਹੈ। ਉਸ ਜਨਮ ਦੀ ਖੁਸ਼ੀ ਦੇ ਵਿੱਚ ਅਸੀਂ ਲੰਗਰ ਲਾਇਆ ਹੈ ਔਰ ਸਾਰੇ ਹੀ ਮਸੀਹ ਭਾਈਚਾਰੇ ਦੀ ਔਰ ਹੋਰ ਵੀ ਸੰਗਤ ਸਾਡੇ ਨਾਲ ਆ, ਇਹਨਾਂ ਰਲ ਕੇ ਪਰਮੇਸ਼ਰ ਦੀ ਨਾਂ ਦਾ ਲੰਗਰ ਲਾਇਆ ਹੈ ਤੇ ਅੱਜ ਅਸੀਂ ਖੁਸ਼ੀ ਨਾਲ ਮਨਾ ਰਹੇ ਹਾਂ ਦਿਨ ਔਰ ਗੀਤ ਗਾ ਕੇ, ਸਾਜ਼ ਵਜਾ ਕੇ ਔਰ ਮਹਿਮਾ ਕਰ ਰਹੇ ਹਾਂ, ਨਾਅਰਿਆਂ ਦੇ ਨਾਲ, ਦੁਆ ਕਰਕੇ, ਸ਼ੁਕਰਗੁਜ਼ਾਰੀ ਦੇ ਨਾਲ ਅਸੀਂ ਪਰਮੇਸ਼ਰ ਦਾ ਧੰਨਵਾਦ ਕਰ ਰਹੇ ਹਾਂ। ਸੋ ਸਾਡਾ ਪਰਮੇਸ਼ਰ ਜਿਹੜਾ ਵਾ ਮੁਕਤੀ ਦੇਣ ਵਾਲਾ ਪਰਮੇਸ਼ਰ ਹੈ।
ਅੱਜ ਦਾ ਇਹ ਲੰਗਰ ਲਾ ਕੇ ਅੱਜ ਦੇ ਦਿਹਾੜੇ ਤੁਹਾਨੂੰ ਕਿਵੇਂ ਦੀ ਮਨ ਨੂੰ ਖੁਸ਼ੀ ਹੋ ਰਹੀ ਹੈ?
ਸਾਨੂੰ ਜੋ ਉਹਨੇ ਸ਼ਬਦ ਕਿਹਾ ਸੀ ਸਾਡੇ ਪਰਮੇਸ਼ਰ ਨੇ, ਖੁਦਾਵੰਦ ਯਿਸੂ ਮਸੀਹ ਨੇ ਬਾਣੀ ਵਿੱਚ ਲਿਖਿਆ ਪਵਿੱਤਰ ਬਾਈਬਲ ਦੇ ਵਿੱਚ, ਸਾਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦਾ ਹੁਕਮ ਸੀ ਉਸੇ ਤਰ੍ਹਾਂ ਹੀ ਸਾਡੇ ਮਨ ਵਿੱਚ ਖੁਸ਼ਹਾਲੀ ਹੈ, ਬਹੁਤ ਜ਼ਿਆਦਾ ਖੁਸ਼ਹਾਲੀ ਹੈ ਕਿ ਸਾਡੀ ਮਤਲਬ ਚਿੰਤਾ ਜਿਹੜੀ ਆ ਦੂਰ ਆ, ਸਾਨੂੰ ਕੋਈ ਕਿਸੇ ਗੱਲ ਦਾ ਫਿਕਰ ਨਹੀਂ ਆ, ਬੋਝ ਨਹੀਂ ਆ। ਅਸੀਂ ਖੁਸ਼ੀ ਦੇ ਨਾਲ ਲੰਗਰ ਲਾ ਕੇ ਧੰਨਵਾਦ ਕਰਦੇ ਹਾਂ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਵੀਰ ਬਾਰਡਰਾਂ ਤੇ ਆਪਣੀ ਲੜਾਈ ਲੜਦੇ?
ਉਹਨਾਂ ਵਾਸਤੇ ਸਾਡੀ ਇਹ ਬੇਨਤੀ ਆ ਕਿ ਉਹ ਅੱਜ ਦੇ ਦਿਨ ਜੋ ਵੀ ਆਪੋ ਆਪਣੀਆਂ ਡਿਊਟੀਆਂ ਤੇ ਆ ਖੜੇ ਨੇ, ਉਹਨਾਂ ਦੀ ਪਰਮੇਸ਼ਰ ਰੱਖਿਆ ਕਰੇ, ਉਹ ਸਹੀ ਤਰੀਕੇ ਨਾਲ ਆਪਣੀ ਜੰਗ ਦੇ ਵਿੱਚ ਸਹੀ ਤਰੀਕੇ ਨਾਲ ਆਪਣੀ ਡਿਊਟੀ ਜਿਹੜੀ ਆ ਭੁਗਤਾਉਣ, ਤਾਂ ਕਿ ਪਰਮੇਸ਼ਰ ਵੀ ਉਹਨਾਂ ਦੇ ਨਾਲ ਹੋ ਕੇ ਆਪਣੇ ਕੰਮ ਨੂੰ ਸਫਲ ਕਰੇ ਔਰ ਆਪਣੀ ਬੁੱਧ ਨਾਲ ਸਭਨਾਂ ਨੂੰ ਚਲਾਵੇ।
ਧੰਨਵਾਦ
ਜੀ।
ਮੈਂ ਕੈਪਟਨ ਵਿਕਟਰ ਮਸੀਹ, ਦਾ ਸਾਲਵੇਸ਼ਨ ਆਰਮੀ ਚਰਚ ਉਮਰਪੁਰਾ। ਅਸੀਂ ਅੱਜ 25 ਦਸੰਬਰ ਦਾ ਦਿਨ ਹੈ 2020 ਔਰ ਤੁਹਾਡੇ ਚੈਨਲ ਦੇ ਦੁਆਰਾ ਅਸੀਂ ਸਾਰੇ ਲੋਕਾਂ ਨੂੰ ਇਹ ਪੈਗਾਮ ਦਿੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ ਸਾਰਿਆਂ ਨੂੰ ਔਰ ਖੁਦਾ ਤੁਹਾਨੂੰ ਸਭ ਨੂੰ ਬਹੁਤ ਸਾਰੀ ਬਰਕਤ ਦੇਵੇ। ਔਰ ਅੱਜ ਅਸੀਂ ਦਾ ਸਾਲਵੇਸ਼ਨ ਆਰਮੀ ਚਰਚ ਦੇ ਵੱਲੋਂ, ਉਮਰਪੁਰਾ ਦੇ ਵੱਲੋਂ ਇਸ ਰੋਡ ਦੇ ਉੱਤੇ ਲੰਗਰ ਲਗਾਇਆ ਹੈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਔਰ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਜਗ੍ਹਾ ਤੇ ਔਨ ਰੋਡ ਲਗਾਇਆ ਗਿਆ ਹੈ ਲੰਗਰ ਔਰ ਬਹੁਤ ਸਾਰੀ ਸੰਗਤ ਆ ਰਹੀ ਹੈ, ਖੁਦਾ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ ਔਰ ਲੰਗਰ ਛਕ ਰਹੀ ਹੈ। ਔਰ ਅੱਜ ਇਸ ਚੈਨਲ ਦੇ ਦੁਆਰਾ ਤੁਹਾਨੂੰ ਸਾਰਿਆਂ ਨੂੰ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਰਮੇਸ਼ਵਰ ਤੁਹਾਨੂੰ ਸਭ ਨੂੰ ਬਰਕਤ ਦੇਵੇ। Thank you.
ਉਹ ਸਰ, ਇੱਕ ਜਿਹੜੇ ਦਿੱਲੀ ਧਰਨੇ ਦੇ ਕਿਸਾਨ ਵੀਰ ਬੈਠੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸ਼ਾਂਤੀਪੂਰਵਕ ਜਿਸ ਤਰ੍ਹਾਂ ਉਹ ਧਰਨਾ ਚੱਲ ਰਿਹਾ ਹੈ, ਸਰਕਾਰ ਦੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਅਪੀਲ ਨੂੰ ਮੰਨਿਆ ਜਾਵੇ ਔਰ ਜੋ ਵੀ ਉਹਨਾਂ ਦਾ ਮੁੱਦਾ ਹੈ ਉਸ ਦੇ ਉੱਤੇ ਗੌਰ ਕੀਤਾ ਜਾਵੇ।
ਹਾਲੇਲੂਇਆ, ਪ੍ਰਭੂ ਯਿਸੂ ਮਸੀਹ ਕੇ ਨਾਮ ਕੀ, ਪ੍ਰਭੂ ਯਿਸੂ ਮਸੀਹ ਕੇ ਨਾਮ ਕੀ।
ਆਪਾਂ ਗੱਲ ਕਰਦੇ ਹਾਂ ਜੀ ਪਾਸਟਰ ਸਾਹਿਬ ਦੇ ਬਾਰੇ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ ਅੱਜ?
ਮੇਰਾ ਨਾਮ ਕੈਪਟਨ ਮਨਜੀਤ ਹੈ ਤੇ ਦਾ ਸਾਲਵੇਸ਼ਨ ਆਰਮੀ ਚਰਚ ਕੋਟ ਉਮਰਪੁਰਾ ਤੋਂ, ਔਰ ਮੈਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ 'ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ, ਔਰ ਜਿੰਨੀ ਵੀ ਮਸੀਹ ਕਲੀਸਿਯਾ ਹਨ, ਸਭ ਨੂੰ ਸਾਡੀ ਵੱਲੋਂ ਵੱਡੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। Thank you.
Okay, ਧੰਨਵਾਦ। ਚਲੋ। ਕੀ ਨਾਮ ਬੇਟਾ ਆਪਣਾ?
My name is Arun.
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਸਾਰਿਆਂ ਨੂੰ ਵਧਾਈ ਦੇਣਾ ਵੱਡੇ ਦਿਨ ਦੀ, ਸਾਰੇ ਮਸੀਹ ਲੋਕਾਂ ਨੂੰ। Thank you.
ਨਹੀਂ, ਉਹਦੇ ਵਿੱਚ ਭਾਈਚਾਰੇ ਵੱਲੋਂ ਪਿੰਡ ਉਮਰਪੁਰਾ ਵਿੱਚ ਵੱਡੇ ਦਿਨ ਦੀ ਵਧਾਈ ਦੇ ਪਾਤਰ ਨੇ ਸਾਰੇ ਲੋਕ ਲੰਗਰ ਛਕਾਇਆ ਜਾ ਰਿਹਾ ਔਨ ਰੋਡ ਉਮਰਪੁਰਾ ਤੇ ਔਨ ਰੋਡ। ਆਓ ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਸੇਵਾਦਾਰਾਂ ਨਾਲ, ਕੀ ਕਹਿਣਾ ਚਾਹੁੰਦੇ ਨੇ ਅੱਜ ਦੇ ਇਸ ਪਵਿੱਤਰ ਤਿਉਹਾਰ ਤੇ?
ਅਸੀਂ ਖੁਦਾਵੰਦ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ, ਇੱਕ ਕੁਆਰੀ ਗਰਭਵਤੀ ਹੋਏਗੀ, ਉਹ ਇੱਕ ਪੁੱਤਰ ਨੂੰ ਜਨਮ ਦੇਵੇਗੀ, ਉਸ ਦਾ ਨਾਮ ਯਿਸੂ ਰੱਖਣਾ, ਉਹ ਆਪਣੇ ਮੰਨਣ ਵਾਲਿਆਂ ਨੂੰ ਪਾਪਾਂ ਤੋਂ ਨਿਜਾਤ ਦੇਵੇਗਾ। ਸੱਚਮੁੱਚ ਅੱਜ ਦੇ ਦਿਨ ਉਹ ਮੁਕਤੀ ਦਾਤਾ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਹੈ। ਉਸ ਜਨਮ ਦੀ ਖੁਸ਼ੀ ਦੇ ਵਿੱਚ ਅਸੀਂ ਲੰਗਰ ਲਾਇਆ ਹੈ ਔਰ ਸਾਰੇ ਹੀ ਮਸੀਹ ਭਾਈਚਾਰੇ ਨੇ ਔਰ ਹੋਰ ਵੀ ਸੰਗਤ ਸਾਡੇ ਨਾਲ ਆ, ਇਹਨਾਂ ਰਲ ਕੇ ਪਰਮੇਸ਼ਰ ਦੀ ਨਾਂ ਦਾ ਲੰਗਰ ਲਾਇਆ ਹੈ ਤੇ ਅੱਜ ਅਸੀਂ ਖੁਸ਼ੀ ਨਾਲ ਮਨਾ ਰਹੇ ਹਾਂ ਦਿਨ ਔਰ ਗੀਤ ਗਾ ਕੇ, ਸਾਜ਼ ਵਜਾ ਕੇ ਔਰ ਮਹਿਮਾ ਕਰ ਰਹੇ ਹਾਂ, ਨਾਅਰਿਆਂ ਦੇ ਨਾਲ ਦੁਆ ਕਰਕੇ, ਸ਼ੁਕਰਗੁਜ਼ਾਰੀ ਦੇ ਨਾਲ ਅਸੀਂ ਪਰਮੇਸ਼ਰ ਦਾ ਧੰਨਵਾਦ ਕਰ ਰਹੇ ਹਾਂ। ਸੋ ਸਾਡਾ ਪਰਮੇਸ਼ਰ ਜਿਹੜਾ ਵਾ ਮੁਕਤੀ ਦੇਣ ਵਾਲਾ ਪਰਮੇਸ਼ਰ ਹੈ।
ਅੱਜ ਦਾ ਇਹ ਲੰਗਰ ਲਾ ਕੇ ਅੱਜ ਦੇ ਦਿਹਾੜੇ ਤੁਹਾਨੂੰ ਕਿਵੇਂ ਦੀ ਮਨ ਨੂੰ ਖੁਸ਼ੀ ਹੋ ਰਹੀ ਹੈ?
ਸਾਨੂੰ ਜੋ ਉਹਨੇ ਸ਼ਬਦ ਕਿਹਾ ਸੀ ਸਾਡੇ ਪਰਮੇਸ਼ਰ ਨੇ, ਖੁਦਾਵੰਦ ਯਿਸੂ ਮਸੀਹ ਨੇ ਬਾਣੀ ਵਿੱਚ ਲਿਖਿਆ ਪਵਿੱਤਰ ਬਾਈਬਲ ਦੇ ਵਿੱਚ, ਸਾਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦਾ ਹੁਕਮ ਸੀ ਉਸੇ ਤਰ੍ਹਾਂ ਹੀ ਸਾਡੇ ਮਨ ਵਿੱਚ ਖੁਸ਼ਹਾਲੀ ਹੈ, ਬਹੁਤ ਜ਼ਿਆਦਾ ਖੁਸ਼ਹਾਲੀ ਹੈ ਤੇ ਸਾਡੀ ਮਤਲਬ ਚਿੰਤਾ ਜਿਹੜੀ ਆ ਦੂਰ ਆ। ਸਾਨੂੰ ਕੋਈ ਕਿਸੇ ਗੱਲ ਦਾ ਫਿਕਰ ਨਹੀਂ ਆ, ਬੋਝ ਨਹੀਂ ਆ। ਅਸੀਂ ਖੁਸ਼ੀ ਦੇ ਨਾਲ ਲੰਗਰ ਲਾ ਕੇ ਧੰਨਵਾਦ ਕਰਦੇ ਹਾਂ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਵੀਰ ਬਾਰਡਰਾਂ ਤੇ ਆਪਣੀ ਲੜਾਈ ਲੜਦੇ?
ਉਹਨਾਂ ਵਾਸਤੇ ਸਾਡੀ ਇਹ ਬੇਨਤੀ ਆ ਕਿ ਉਹ ਅੱਜ ਦੇ ਦਿਨ ਜੋ ਵੀ ਆਪੋ ਆਪਣੀਆਂ ਡਿਊਟੀਆਂ ਤੇ ਆ ਖੜੇ ਨੇ, ਉਹਨਾਂ ਦੀ ਪਰਮੇਸ਼ਰ ਰੱਖਿਆ ਕਰੇ, ਉਹ ਸਹੀ ਤਰੀਕੇ ਨਾਲ ਆਪਣੀ ਜੰਗ ਦੇ ਵਿੱਚ ਸਹੀ ਤਰੀਕੇ ਨਾਲ ਆਪਣੀ ਡਿਊਟੀ ਜਿਹੜੀ ਆ ਭੁਗਤਾਉਣ, ਤਾਂ ਕਿ ਪਰਮੇਸ਼ਰ ਵੀ ਉਹਨਾਂ ਦੇ ਨਾਲ ਹੋ ਕੇ ਆਪਣੇ ਕੰਮ ਨੂੰ ਸਫਲ ਕਰੇ ਔਰ ਆਪਣੀ ਬੁੱਧ ਨਾਲ ਸਭਨਾਂ ਨੂੰ ਚਲਾਵੇ।
ਧੰਨਵਾਦ।
ਨਹੀਂ ਰਹਿੰਦਾ ਸੀ।
ਵਿੱਚੋਂ ਕੱਢ ਬਰਿਆਈਆਂ।
ਮੌਤ ਬਿਮਾਰੀ ਕੱਟੀਆਂ ਦੀ ਰੂਹ ਦੀ।